ਲੁਧਿਆਣਾ ਦੇ थाना ਫੀਜ਼ਰ ਨੰਬਰ 3 ਨਦੀਨ ਪੈਂਦੇ ਗੁਰਦੁਆਰਾ ਸਾਹਿਬ ਦੇ ਕਥਾਵਾਚਕ ਦੀ ਅਸ਼ਲੀਲ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਨੂੰ ਲੈ ਕੇ ਨਿੰਗਲ ਸਿੰਘ ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਤੇ ਮੁੱਖ ਕਥਾਵਾਚਕ ਖਿਲਾਫ ਇਹ ਜੁੜਾ ਕਾਰਵਾਈ ਦੀ ਮੰਗ ਕੀਤੀ ਗਈ ਹੈ ਜਥੇਬੰਦੀਆਂ ਦੇ ਦੱਸਣ ਮੁਤਾਬਕ ਆ ਕਥਾਵਾਚਕ ਦੇ ਨਾਲ ਨਜ਼ਰ ਆ ਰਹੀ ਮੈਲਾ ਉਸ ਦੀ ਮੂਹ ਬੋਲੀ ਤੀ ਦੱਸੀ ਜਾ ਰਹੀ ਹੈ ਪਰ ਇਸ ਮਾਮਲੇ ਨੂੰ ਲੈ ਕੇ ਜਥੇਬੰਦੀਆਂ ਵੱਲੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ ਉਸ ਨੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਦਾ ਰਸਤਾ ਦਿਖਾਉਣ ਦੀ ਮੰਗ ਕੀਤੀ ਜਾ ਰਹੀ ਹੈ ਉਧਰ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਉਹਨਾਂ ਦੇ ਬੰਦ ਵਿੱਚ ਰੋਸ ਹੈ ਉਹਨਾਂ ਕਿਹਾ ਜੇ ਇਹ ਭੁੰਡੇ ਆਸ਼ਕ ਦੇ ਖਿਲਾਫ ਉਹ ਕਾਰਵਾਈ ਕਰਨਗੇ ਉਹਨਾਂ ਕਿਹਾ ਕਥਾਵਾਚਕ ਫਿਲਹਾਲ ਫਰਾਰੇ ਅਤੇ ਉਹਨਾਂ ਦਾ ਫੋਨ ਵੀ ਬੰਦ ਆ ਰਿਹਾ ਹੈ ਲੁਧਿਆਣਾ ਲਾਈਵਲੀ ਸੁਰਿੰਦਰ ਸੋਨੀ ਦੀ ਰਿਪੋਰਟ ਗੁਰਦੁਆਰਾ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ ਕੀ ਮਸਲਾ ਕੀ ਹੈ ਸਭ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗ ਜੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਸਾਡੇ ਮੁੱਖ ਜਹੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦਿਨ ਦੇ ਨੇ ਅਸੀਂ ਰਹਨੇ ਉਹਨਾਂ ਦੀ ਦਿਨ ਦਿਨ ਦੇ ਦਾ ਸੇਵਾ ਕਰਦੇ ਜਹੇ ਬੰਦੀ ਦੇ ਤੇ ਜਿਹੜਾ ਕੱਲ ਕਾਂਡ ਹੋਇਆ ਇੱਕ ਭੂੰਡ ਅਸ਼ਕ ਫੜਿਆ ਸੀਗਾ ਜਿਹੜਾ ਭੂੰਡ ਅਸ਼ਕਾ ਉਹ ਬੜਾ ਤਕੜਾ ਭੂੰਡਾ ਸੀਗਾ ਦੰਦੀਆਂ ਹੀ ਵੱਡੀਆਂ ਵੱੜਦਾ ਸੀ ਪਤੰਦਰ ਉਹ ਅੱਡਾ ਤਕੜਾ ਭੂੰਡਾ ਅਸ਼ਕ ਫੜਿਆ ਅੱਛਾ ਬਾਬੀ ਜੀ ਗੱਲ ਕਰੀਏ ਵੀਡੀਓ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਤੇ ਸੰਗਤ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਅਸੀਂ ਉਦੇ ਤੇ ਕਾਰਵਾਈ ਕਰਾਂਗੇ ਪੂਰੀ ਫੁੱਲ ਬੱਟਾ ਵਟਾ ਕਰਾਂਗੇ ਉਦੇ ਤੇ ਕਾਰਵਾਈ ਉਹ ਭੱਜਿਆ ਆਇਆ ਫੋਨ ਨੰਬਰ ਉਹਦੇ ਸੱਚ ਬੰਦਾ ਫੋਨ ਮੈਂ ਵੀ ਕੀਤਾ ਦੋ ਤਿੰਨ ਦਿਨਾਂ ਵਿੱਚ ਸੱਚ ਬੰਦ ਆ ਰਿਹਾ ਹੈਗਾ ਤੇ ਉਹਨਾਂ ਦੇ ਜਿਹੜੇ ਮੈਂਬਰ ਕਮੇਟੀ ਹੈਗੀ ਆ ਉਹ ਕਹਿੰਦੇ ਸੀ ਬਾਬਾ ਜੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਫੜਾਉਣ ਦੀ ਉਹ ਵੀ ਲੱਭਦੇ ਫਿਰਦੇ ਆ ਅਸੀਂ ਵੀ ਪਸੰਗ ਛੱਡੇ ਹੋਏ ਲੱਭਣ ਵਾਸਤੇ ਤੇ ਜਿੱਦ ਦਿਨ ਇਹ ਲੱਭ ਗਏ ਉਸ ਦਿਨ ਹੀ ਆਪਾਂ ਇਹਨਾਂ ਦਾ ਪਟਾਕਾ ਪਾ ਦੇਣਾ ਹੈਗਾ ਅਸੀਂ ਅਫਸਰਾਂ ਨੂੰ ਬੇਨਤੀ ਜਿਹੜਾ ਥਾਣਾ ਹੈਗਾ ਤਿੰਨ ਲੰਮਰ ਥਾਣਾ ਉੱਥੇ ਜਿਹੜੇ ਆਪਣੇ ਐਸ ਐਚਓ ਸਾਹਿਬ ਹੈ ਗਿਆ ਉਹਨਾਂ ਦੇ ਕੰਨਾਂ ਦੇ ਵਿੱਚ ਦਰਖਾਸਤ ਲਿਖਵਾਤੀ ਹੈਗੀ ਆ ਤੇ ਬਿਆਨ ਵੀ ਉਹਨੂੰ ਕਹਿੰਦਾ ਵੀ ਬਾਬੇ ਹੀ ਲਿਖ ਲਾਂਗੇ ਫੜ ਕੇ ਤੁਸੀਂ ਸਾਨੂੰ ਮੌਕਾ ਦਿਓ ਫੜਨ ਦਾ ਉਹਨੇ 2-3 ਦਿਨ ਦਾ ਟਾਈਮ ਲੈ ਜੇ 2-3 ਦਿਨਾਂ ਦੇ ਵਿੱਚ ਨਹੀਂ ਕਾਰਵਾਈ ਕਰਦਾ ਫਿਰ ਅਗਲੀ ਕਾਰਵਾਈ ਆਪਾਂ ਐਕਸ਼ਨ ਲਵਾਂਗੇ ਨਿੰਗਾ ਸਿੰਘ ਆਲਾ ਬਾਬੇ ਜਿਹੜੀ ਕੁੜੀ ਹੈ ਉਹਨੇ ਗੋਦ ਲਈ ਸੀ ਕਹਿੰਦੇ ਆਪਣੀ ਕੁੜੀ ਨਾਲ ਹੀ ਗਲਤ ਕੰਮ ਕੀਤਾ ਹਾਂਜੀ ਹਾਂਜੀ ਗੋਦ ਲਈ ਸੀਗੀ ਉਹ ਕਹਿੰਦੇ ਵੀ ਬੱਚੀ ਜਿਹੜੀ ਹੈ ਉਹ ਨਾ ਗੋਦ ਲਈ ਸੀਗੀ ਗੋਦ ਲੈ ਕੇ ਉਹਨੂੰ ਪਾਲ ਕੇ ਤੇ ਵੱਡੇ ਕਰਕੇ ਉਹ ਇੱਕ ਆ ਪੂਰਾ ਪਰਿਵਾਰ ਹੀ ਖਾ ਗਿਆ ਯਾਰ ਉਹ ਇੱਕ ਰਾਖਸ ਸੀਗਾ ਬਹੁਤ ਤਕੜਾ ਪਰਿਵਾਰ ਨਾਲ ਹੀ ਕੀਤਾ ਹੈ ਕਿੰਨੀ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ ਜੀ ਉਹ ਦੋ ਕੁੜੀਆਂ ਦਾ ਕਹਿੰਦੇ ਮੈਨੂੰ ਸੁਨਣ ਦੇ ਵਿੱਚ ਆਇਆ ਜਿਹੜਾ ਸਾਡੇ ਸਮਝ ਦੇ ਵਿੱਚ ਆਇਆ ਕਹਿੰਦਾ ਵੀ ਦੋ ਕੁੜੀਆਂ ਦੋ ਕੁੜੀਆਂ ਸੀਗੀਆਂ ਇੱਕ 15 15 17 ਸਾਲ ਦੀ ਸੀਗੀ ਇੱਕ ਵੱਡੀ ਕੁੜੀ ਸੀਗੀ ਦੋਨਾਂ ਨੇ ਉਹਨੇ ਮਾਰੇ ਗਿਆ ਹਰਕਤਾਂ ਕੀਤੀਆਂ ਨੇ ਤੇ ਹੁਣ ਕਰ ਵੀ ਵੀ ਤੁਸੀਂ ਮੰਗ ਕਰ ਰਹੇ ਹੋ ਤੇ ਅਗਰ ਪ੍ਰਸ਼ਾਸਨ ਤੋਂ ਪਹਿਲਾਂ ਸਿੰਘਾਂ ਦੇ ਹੱਥੇ ਜੜ ਜਾਂਦੇ ਫਿਰ ਕਿਸ ਕੀ ਜੀ ਸਜ਼ਾ ਫਿਰ ਸੋਦਾ ਚਾੜਾਂਗੇ ਉਹਨਾਂ ਦੇ ਅਸੀਂ ਤਾਂ ਪਹਿਲਾਂ ਸਰਕਾਰ ਨੂੰ ਕਵਾਂਗੇ ਵੀ ਸਰਕਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਜਲਦ ਤੋਂ ਜਲਦ ਇਹ ਰਾਖਸ ਦੇ ਨੂੰ ਫੜਿਆ ਜਾਵੇ ਕਿਤੇ ਹੋਰ ਕੋਈ ਬੱਚਾ ਸਾਡਾ ੱੱੱਕੇ ਨਾ ਚੜ ਜਾਏ ਰਾਖਸ ਦੇ ਇਹ ਰਾਖਸ ਹੀ ਐ ਕੁੜੀ ਵੀ ਕਾਰਵਾਈ ਦੀ ਮੰਗ ਕਰ ਰਹੀ ਜੀ ਕੁੜੀ ਤਾਂ ਕੁੜੀ ਮਿਲੇ ਹੋਈ ਆ ਨਾਲ ਬਾਪੂ ਤੋਂ ਅਗਲੇ ਆਪਣੇ ਪਿਓ ਤੇ ਪਰਚਾ ਕਿਉਂ ਕਰਾਉਗੀ ਆਪਣੇ ਪਿਓ ਨੂੰ ਤਾਂ ਉਹ ਖੁਸ਼ ਰੱਖਦੀ ਹੈਗੀ ਲੱਗਦਾ ਜਿਹੜੇ ਰਿਸ਼ਤੇ ਤਾਰ-ਤਾਰ ਕਰਦੇ ਜੀ ਰਿਸ਼ਤੇ ਤਾਰ-ਤਾਰ ਕਰਤੇ ਆ ਬਹੁਤ ਗੰਦਾ ਕੰਮ ਕੀਤਾ ਐਡਾ ਗੰਦਾ ਕੰਮ ਰਹਿ ਰੱਬ ਦਾ ਨਾ ਇਦਾਂ ਤੇ ਨਾ ਗੋਲੀ ਮਾਰ ਦੇਣੀ ਚਾਹੀਦੀ ਐ ਸੰਗਤ ਵੀ ਗੁਰਦਰਾ ਸਾਹਿਬ 'ਚ ਜਾਣ ਤੋਂ ਡਰੇਗੀ ਲੱਗਦਾ ਡਰੂਗੀ ਸੰਗਤ ਤੇ ਬਹੁਤ ਗੁਰਦ ਅਸਰ ਪੈਂਦਾ ਹੀ ਆ ਮਾੜੀਆਂ ਹਰਕਤਾਂ ਕਰਾਂਗੇ ਗੁਰੂ ਘਰਾਂ ਦੇ ਵਿੱਚ ਤੇ ਮਾੜਾ ਸੰਗਤ ਤੇ ਮਾੜਾ ਅਸਰ ਪੈਣਾ ਹੀ ਆ ਤੇ ਬਾਬਾ ਜੀ ਜਿਹੜਾ ਡੇਰਿਆਂ ਦੇ ਵਿੱਚ ਕਾਫੀ ਇਦਾਂ ਦੀਆਂ ਹੁੰਦੀਆਂ ਨੇ ਪਹਿਲਾ ਡੇਰਾ ਸਰਸਾ ਵੀ ਕਾਫੀ ਮਸ਼ਹੂਰ ਹੋਇਆ ਉਸ ਤੋਂ ਚਿਗੜਾਵਾਂ ਜੀ ਇਹ ਡੇਰਾ ਮਸ਼ਹੂਰ ਹੋਇਆ ਲਗਾਤਾਰ ਇਦਾਂ ਦੇ ਬੰਦੇ ਨੂੰ ਕੀ ਇਤਿਦਾਮ ਨਹੀਂ ਕੀ ਤੇ ਇਹ ਡੇਰੇ ਇਹ ਡੇਰਿਆਂ ਦੇ ਵਿੱਚ ਹੀ ਹੁੰਦੇ ਕੰਮ ਸਰ ਇਹ ਡੇਰੇਆਂ ਵਾਲਿਆਂ ਨੂੰ ਨਾ ਇਹਨਾਂ ਤੇ ਡਾਂਗ ਵੇਰ ਨਹੀਂ ਚਾਹੀਦੀ ਹੈ ਕਿ ਚੰਗੀ ਰੱਖ ਕੇ ਟਿਕਾ ਕੇ ਮੈਂ ਤਾਂ ਸਰਕਾਰ ਨੂੰ ਕਹਿੰਦਾ ਨੇ ਇਹਦੇ ਨਾ ਇਨਕੁਆਰੀਆਂ ਲਾਈਏ ਚੈੱਕ ਕਰਿਆ ਕਰੋ ਵੀ ਕਿੱਦਾਂ ਕਰਨਾ ਸਾਨੂੰ ਆਗਿਆ ਦੇਵੇ ਸਰਕਾਰ ਤੇ ਸਾਡੀ ਜਹਿਬੰਦੀ ਕਵੇ ਵੀ ਇੱਕ ਵਾਰੀ ਜਾ ਕੇ ਸਾਰੇ ਕੱਲੇ-ਕੱਲੇ ਗੁਰਦੁਆਰੇ ਦੇ ਦਿੰਨੇ ਘਸ ਆ ਜਿਹੜੇ ਡੇਰੇ ਬਣੇ ਹੋਇਆ ਇਹਨਾਂ ਦੇ ਵਿੱਚ ਇਹ ਤਲਾਸ਼ੀ ਲਈਏ ਬੜਾ ਕੁਝ ਨਿਕਲੂਗਾ ਜੇ ਫਲੋਰੀਏ ਝਾੜੀਏ ਤਾਂ ਇਹ ਜਿਹੜੇ ਗੁਰਦੁਆਰੇ ਸਭ ਚ ਕੀ ਕਰਦਾ ਸੀ ਕੀ ਉੱਤੇ ਰੱਖੀ ਸੀ ਕੀ ਪਾਠੀ ਸੀ ਕੀ ਕਰਦਾ ਸੀ ਉੱਤੇ ਪ੍ਰਧਾਨ ਸੀਗਾ ਉੱਥੋਂ ਦਾ ਕੀਰਤਨ ਵੀ ਕਰਦਾ ਹੈਗਾ ਬੱਚਿਆਂ ਨੂੰ ਪਾਠ ਵੀ ਸਿਖਾਉਂਦਾ ਸੀਗਾ ਬਹੁਤ ਕੁਝ ਕਰਦਾ ਸੀਗਾ ਉੱਥੇ ਬੱਚੇ ਵੀ ਨਸੀਫ ਲੱਗ ਬੱਚੇ ਵੀ ਵਿੱਚ ਰਹਿੰਦੇ ਸੀਗੇ ਤੇ ਬੱਚੇ ਛੋਟੇ ਛੋਟੇ ਕੁੜੀਆਂ ਇੱਕ ਪੁੱਛਿਆ ਕਹਿੰਦੇ ਇਹ ਵੀ ਬਾਬਾ ਜੀ ਕੀਰਤਨ ਸਿੱਖਦੇ ਰਹਿਆ ਉਹ ਜਦੋਂ ਇਹਨਾਂ ਨੂੰ ਦੱਸਿਆ ਇਦਾਂ ਦੀ ਗੱਲ ਉਹ ਆਪ ਪਾਗਲ ਹੋ ਗਏ ਬੰਦੇ ਉੱਥੋਂ ਦੇ ਕਈ ਬੰਦੇ ਸੰਗਤਾਂ ਕਈ ਸੰਗਤਾਂ ਲੱਗਦਾ ਲੋਕ ਕਿ ਹੁਣ ਕਈ ਬੰਦੇ ਆਪਣੇ ਉੱਤੇ ਬੱਚੇ ਨਹੀਂ ਭੇਜਣਗੇ ਦੁਬਾਰਾ ਪੈਂਦਾ ਹੀ ਆ ਫਰਕ ਤਾਂ ਪਾਊਗਾ ਹੀ ਰਾਜੇ ਪਰ ਹੁਣ ਅਸੀਂ ਭੇਜਣਗੇ ਕਿਉਂ ਨਹੀਂ ਅਸੀਂ ਲੈ ਆਪ ਬੁਲਾਵਾਂਗੇ ਅਸੀਂ ਉੱਥੇ ਪਾਠ ਵੀ ਸਕਾਵਾਂਗੇ ਬੰਦੇ ਛੱਡਾਂਗੇ ਉੱਥੇ ਆਪਣੇ ਸੰਗ ਛੱਡਾਂਗੇ ਕਿਹੜੀ ਜਗ੍ਹਾ ਦਾ ਮਾਮਲਾ ਹੈਗਾ ਜੀ ਇਹ ਹੈਗਾ ਉਥੋਂ ਦਾ ਮਾਮਲਾ ਆਪਣਾ ਸੰਘਾਰ ਸਲਮੇ ਕੋਲੇ ਗੁਰਦੁਆਰਾ ਸਾਹਿਬ ਦਾ ਮਾਮਲਾ ਹੈਗਾ ਇਹ ਗੁਰੂ ਤੇਗ ਬਹਾਦਰ ਦਾ ਬਾਬਾ ਦੀਪ ਸਿੰਘ ਦਾ ਬਾਬਾ ਦੀਪ ਸਿੰਘ ਦਾ ਸੌਰੀ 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 ਬਾਬਾ ਦੀਪ ਸਿੰਘ ਦਾ ਸੀਗਾ ਤੇ ਗੁਰਦੁਆਰਾ ਸਾਹਿਬ ਸੀ ਉਹਦੇ ਵਿੱਚ ਕੀ ਮਾਰੀ ਹਰਕਤ ਕੀਤੀ ਉਹ ਚੋਰੇ ਨੇ ਕੰਜਰ ਨੇ ਬੰਦੇ ਦਾ ਨਾਮ ਕੀ ਜੀ ਜੀ ਨੇ ਕੀਤੀ ਗੱਲ ਉਹਦਾ ਨਾਂ ਰਵਿੰਦਰ ਸਿੰਘ ਕੋਈ ਇਦਾਂ ਬਰਵਿੰਦਰ ਸਿੰਘ ਰਾਗੀ ਰੁਗੀ ਆ ਕੋਈ ਨਾਲ ਠੀਕ ਹੈ ਠੀਕ ਹੈ ਵਾਹਿਗੁਰੂ ਸਰ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕੋਈ ਗੁਰਦੁਆਰਾ ਸਾਹਿਬ ਦੇ ਜਿਹੜਾ ਕਥਾਵਾਚਕ ਰਹੇ ਨੇ ਅਸ਼ਲੀਲ ਵੀਡੀਓ ਹੈ ਸਰ ਕੀ ਕਹਿੰਦੇ ਹੋ ਤੇ ਸਟੋਕ ਨਿਆਗ ਜਥੇਬੰਦੀ ਦੇ ਜਥੇਦਾਰ ਸਾਉ ਆਏ ਸੀ ਪਰ ਸੋ ਜਿਹਨੇ ਸਾਡੇ ਧਿਆਨ ਚ ਲਾਇਆ ਸੀ ਕਿ ਜੇ ਸ਼ਿਵਾਜੀ ਨਗਰ ਦੇ ਗੁਰਦੁਆਰਾ ਸਾਹਿਬ ਉਥੇ ਆ ਵੀਡੀਓ ਵਾਇਰਲ ਹੋਈ ਹੈ ਜਿਸ ਸੰਬੰਧ ਅਸੀਂ ਪੜਤਾਲ ਕੀਤੀ ਸੀ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ ਉਹਨਾਂ ਨੇ ਪੜਤਾਲ ਮਨ ਕੀਤਾ ਜਿਹਨਾਂ ਨੇ ਸਾਨੂੰ ਪੂਰੀ ਉਥੇ ਦੱਸਿਆ ਕਿ ਇਹ ਜਿਹੜੀ ਵੀਡੀਓ ਹੈਗੀ ਹੈ ਜਿਹੜੇ ਇਸ ਕਮਰੇ ਦੀ ਲੱਗਦੀ ਹੈ ਸਾਡੇ ਉਥੇ ਕਮਰਾ ਹੈ ਨਹੀਂ ਹੈ ਗੁਰਦੁਆਰਾ ਸਾਹਿਬ ਦੀ ਨਹੀਂ ਕੋਈ ਬਾਹਰਲੀ ਵੀਡੀਓ ਹੈਗੀ ਹੈ ਜਿਹੜੇ ਕਥਾਵਾਚਕ ਸੀ ਉਹ ਬੁੱਧਵਾਰ ਤੇ ਐਤਵਾਰ ਨੂੰ ਉਥੇ ਕਥਾ ਕਰਨਾ ਦੇ ਸੀ ਮਗਰ ਉਥੇ ਉਹਨਾਂ ਦੀ ਰੈਸ਼ ਨਹੀਂ ਸੀ ਆ ਕੇ ਕਰਕੇ ਚੱਲ ਜਾਂਦੇ ਸੀ ਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ ਤੇ ਜਿਸ ਸੰਬੰਧ ਇਹ ਮੈਨੇਜਮੈਂਟ ਨੇ ਵੀ ਕਿਹਾ ਜਥੇਦਾਰ ਸਾਹਿਬ ਜਦ ਮਰਜੀ ਆ ਜਾਣ ਤੇ ਅਸੀਂ ਉਹਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਵਰੇ ਚੈੱਕ ਕਰਵਾ ਦਵਾਂਗੇ ਉਹਨਾਂ ਦੀ ਤਸੱਲੀ ਕਰਵਾ ਦਵਾਂਗੇ ਕਿ ਇਹ ਵੀਡੀਓ ਉੱਥੇ ਦੀ ਹੈ ਨਹੀਂ ਰੋ ਲੇਡੀਜ਼ ਉੱਤੀ ਦੀ ਹੈ ਜਾਂ ਨਹੀਂ ਲੇਡੀਜ਼ ਬਾਰੇ ਕੋਈ ਨਹੀਂ ਨਾਲ ਲੇਡੀਜ਼ ਬਾਰੇ ਕਿਸੇ ਦੀ ਕੰਪਲੇਂਟ ਆਈ ਹੈ ਜਿਹਦਾ ਇਹਦਾ ਜਥੇਦਾਰ ਸਾਹਿਬ ਨੂੰ ਸਾਨੂੰ ਜਿਹੜੇ ਹੈਗੇ ਆ ਇੱਥੇ ਆ ਕੇ ਦੱਸਿਆ ਗਿਆ ਸੀ ਉਸ ਤੋਂ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼ ਆ ਮੈਟਰ ਹੈਗੀ ਗੁਰਦੁਆਰਾ ਸਾਹਿਬ ਮਦ ਜਿਹੜਾ ਹੈਗੀ ਹੈ ਵੀਡੀਓ ਕੋ ਇਹ ਕਲੀਅਰ ਹੈਗੀ ਗੁਰਦੁਆਰਾ ਸਾਹਿਬ ਦੀ ਨਹੀਂ ਆ ਅਸੀਂ ਜਥੇਦਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਆਪਣੀ ਤਸੱਲੀ ਕਰਾਣੀ ਚਾਹਦੇ ਅਸੀਂ ਤੁਹਾਡੇ ਨਾਲ ਹੋ ਕੇ ਮੈਨੇਜਮੈਂਟ ਕਹਿੰਦੀ ਹੈਗੀ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਵੀ ਇਹ ਵੀਡੀਓ ਉੱਥੇ ਦੀ ਜਿਹੜੀ ਸਰ ਜਿਹੜਾ ਕਥਾ ਵਾਚ ਕੋਚੇ ਗੁਰਦੁਆਰਾ ਸਾਹਿਬ ਦਾ ਨਹੀਂ ਉੱਥੇ ਆਂਦਾ ਹੁੰਦਾ ਸੀ ਉੱਥੇ ਬੁੱਧਵਾਰ ਤੇ ਐਤਵਾਰ ਨੂੰ ਆਂਦਾ ਹੁੰਦਾ ਸੀ ਮਗਰ ਪਿਛਲੇ 20-25 ਦਿਨਾਂ ਤੋਂ ਨਹੀਂ ਆ ਰਿਹਾ ਜਦੋਂ ਹੁਣ ਬਰੇਜ ਬਣਨ ਲੱਗੇ ਆ ਉਹ ਵੀ ਨਹੀਂ ਕਹਿੰਦੇ ਕਿ ਉਹ ਤਾਂ ਫੋਨ ਸਵਿਚ ਆ ਬੜਾ ਸਾਡਾ ਕੋਈ ਉਹਦਾ ਰਫ਼ਤਾਰ ਨਹੀਂ ਕਾਇਮ ਹੋਇਆ ਮਗਰ ਉਹ ਉੱਥੇ ਉਹਦੀ ਰਹਿਸ਼ ਹੈ ਨਹੀਂ ਸੀ ਕਮੇਟੀ ਦਾ ਸਰਪੰਚ ਕਮੇਟੀ ਦਾ ਇਹ ਹੈ ਕਿ ਜੇ ਕਿਸੇ ਨੂੰ ਕੋਈ ਡਾਊਟ ਹੈਗਾ ਜਿਥੇ ਜਰ ਸਾਹਿਬ ਜਦ ਮਰਜੀ ਆ ਜਾ ਅਸੀਂ ਪੂਰਾ ਕਾਪੀਲੇਟ ਕਰਦੇ ਆ ਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਜਿਹੜੇ ਕਮਰੇ ਦਿਖਾ ਦਵਾਂਗੇ ਕਿ ਇਹ ਇਦਾਂ ਦਾ ਕੋਈ ਕਮਰਾ ਜਿਹੜਾ ਹੈ ਨਹੀਂ ਜਿਹੜਾ ਕੋਈ ਵੀਡੀਓ ਚ ਦਿਖ ਰਿਹਾ ਇਹ ਵੀਡੀਓ ਕਿਥੇ ਬਾਰਦੀ ਹੈਗੀ ਆ ਇਹ ਹੁਣ ਤੁਹਾਨੂੰ ਉਹ ਜਿਹੜਾ ਬੰਦ ਕਰ ਦਿੱਤਾ ਉਹ ਉਹ 20 ਦਿਨਾਂ ਤੋਂ ਵੈਸੇ ਵੀ ਨਹੀਂ ਆ ਰਿਹਾ ਉਹਥੇ ਤੇ ਉਹਦਾ ਕੋਈ ਫੋਨ ਵੀ ਸਵਿਚ ਆਫ ਆ ਰਿਹਾ ਮੈਨੇਜਮੈਂਟ ਨੇ ਵੀ ਤਾਲਮੇ ਕੀਤਾ ਵੀ ਨਹੀਂ ਆ ਰਿਹਾ ਉਹ ਤਾਂ ਸਾਡਾ ਜਾਂਚ ਕੀਤੀ ਜਾ ਰਹੀ ਹੈ ਹਾਂ ਜਾਂਚ ਕੀਤੀ ਗਈ ਜੇ ਕਿਸੇ ਨੂੰ ਜੇ ਸਰ ਸਾਹਬ ਨੂੰ ਕੋਈ ਹੈਗੀ ਤਾਂ ਸਾਡੀ ਜੇ ਕੋ ਡਾਊਟ ਹੈਗਾ ਅਸੀਂ ਮੰਨ ਤਾ ਸਾਡੀ ਕਰਾਂਗੇ ਨਾਲ ਹਾਂ ਫਿਰ ਲੇਡੀਜ਼ ਕੋਈ ਦਿੰਦੀ ਹੈ ਫਿਰ ਇਸ ਪਰ ਨਾ ਕਾਰਵਾਈ ਹੋ ਜੂਗੀ ਫਿਲਹਾਲ ਇਹਦਾ ਇਹ ਹੀ ਸੀ ਮੈਟਰ ਹੈ ਕਿ ਗੁਰਦੁਆਰਾ ਸਾਹਿਬ ਚ ਇਦਾਂ ਦੇ ਮਗਰ ਕੋਈ ਚੀਜ਼ ਕੋਈ ਨਹੀਂ ਤਲ ਸਰ ਬਾਕੀ ਜਿਹੜੀ ਇੱਕ ਜਥੇਬੰਦੀ ਕੋਲੋਂ ਸ਼ਿਕਾਇਤ ਆਈ ਹੈ ਅਸੀਂ ਹਾਂ ਜਿਹੜੇ ਆ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ ਸਾਰਿਆਂ ਨੇ ਇੱਕ ਸਟੇਟਮੈਂਟ ਕੱਲ ਲਿਖ ਲਈ ਆ ਉਹਨਾਂ ਨੇ ਸਾਨੂੰ ਇੱਕ ਪੂਰੀ ਥੋੜੀ 3 ਮਿੰਟ ਦੀ ਸਾਰੇ ਕਮਰੇ ਰੂਮ ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਆ ਇਸੇ ਉਸ ਤਸਦੀਕ ਵਾਸਤੇ ਅਸੀਂ ਜਦੋਂ ਜਥੇਦਾਰ ਸਾਹਿਬ ਨੂੰ ਕੰਟੈਕਟ ਕੀਤਾ ਕਿ ਤੁਸੀਂ ਆਪਣੀ ਤਸਦੀਕ ਕਰਾਉਣਾ ਚਾਹੁੰਦੇ ਜਾਂ ਮਹਾਰਾਜ ਜੀ ਸਾਨੂੰ ਪਹਿਲਾਂ ਇਨਫੋਰਮੇਸ਼ਨ ਦੇ ਦੇ ਤਾਂ ਅਸੀਂ ਨਾਮ ਹੋ ਕੇ ਕਰਵਾ ਦਿੰਦੇ ਆ